ਦੀ ਧਰਤੀ ਜੰਗ ਦਾ ਮੈਦਾਨ ਰਹੀ ਹੈ, ਪੁਰਾਤਨ ਸਮੇਂ ਤੇ ਵੀ ਤੇ ਅੱਜ ਵੀ। ਜਿਹੜਾ ਅ, ਇੱਥੇ ਦਾ ਇਤਿਹਾਸ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੈਂਹਠ 'ਚ ਇਕਹੱਤਰ 'ਚ ਦਸ ਕਿਲੋਮੀਟਰ ਆਬਾਦੀ ਬਾਰਡਰ ਤੋਂ ਪਿੱਛੇ ਹਟਾਤੀ ਸੀਗੀ, ਫਸਲਾਂ ਸਾੜਤੀਆਂ ਸੀ ਕਿਉਂਕਿ ਦੁਸ਼ਮਣ ਦਿਖਣਾ ਚਾਹੀਦਾ ਹੈ। ਔਰ ਉਸ ਤੋਂ ਉਪਰੰਤ ਮਾਈਨਾਂ ਵੀ ਲੱਗੀਆਂ ਹੈਗੀਆਂ ਬਾਰਡਰ ਤੇ, ਤਾਰਾਂ ਵੀ ਲੱਗੀਆਂ ਹੈਗੀਆਂ, ਜ਼ਿਮੀਂਦਾਰਾਂ ਨੂੰ ਆਵਾਜਾਈ ਰੋਕੀ ਗਈ ਹੈਗੀ ਹੈ ਔਰ ਇੱਥੇ ਇੰਡਸਟਰੀ ਉੱਡ ਗਈ ਹੈਗੀ ਹੈ, ਕਿਉਂਕਿ ਕੋਈ ਵੀ ਇੰਡਸਟਰੀ ਜਾਂ ਇਨਵੈਸਟਮੈਂਟ ਜਿੱਥੇ ਜੰਗ ਦਾ ਮਾਹੌਲ ਹੋਵੇ ਬਾਰਡਰ ਏਰੀਆ 'ਚ, ਉੱਥੇ ਵੱਸਦੀ ਨਹੀਂ ਹੈ। ਇਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਰਿਹਾ ਹੈ ਔਰ ਜਿੱਥੇ ਇਹ ਨੁਕਸਾਨ ਰਿਹਾ, ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਖੁੱਲ੍ਹੇ ਬਾਰਡਰ ਦੀ ਮੰਗ ਕੀਤੀ ਹੈ ਤਾਂ ਕਿ ਆਵਾਜਾਈ ਵੀ ਹੋਏ, ਵਪਾਰ ਵੀ ਹੋਏ ਔਰ ਇੰਡੀਆ ਦੀ ਜੀ ਡੀ ਪੀ ਇੱਕ ਪਰਸੈਂਟ ਤੇ ਵਾਧੇ ਦੇ ਵਿੱਚ ਜਾਵੇ। ਪਰ ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਉਰੇ ਖਿਆਲਾਤ ਤੇ ਸੋਚ ਹੈ, ਇੱਕ ਪਾਸੇ ਐਂਟੀ ਮੁਸਲਿਮ, ਐਂਟੀ ਇਸਲਾਮ ਦਾਮੋਦਰ ਵਿਨਾਇਕ ਸਾਵਰਕਰ ਦੇ ਵਰਗਿਆਂ ਦੀ ਆਰ ਐਸ ਐਸ ਹਿੰਦੂ ਮਹਾਸਭਾ ਦੀ ਹੈ, ਦੂਜੇ ਪਾਸੇ ਇਸਲਾਮਿਸਟ ਸੋਚ ਜਿਹੜੀ ਪਾਕਿਸਤਾਨ ਦੇ ਵਿੱਚ ਹੈਗੀ ਹੈ, ਇੱਕ ਦੂਜੇ ਨੂੰ ਵਿਤਕਰੇ ਨਾਲ ਦੇਖਦੀ ਹੈ ਔਰ ਮਾਹੌਲ ਬਣਿਆ ਰਹਿੰਦਾ ਹੈਗਾ। ਜਿੱਥੇ ਪੰਜਾਬ ਦਾ ਭਲਾ ਸ਼ਾਂਤੀ ਤੇ ਅਮਨ 'ਚ ਹੈਗਾ, ਵਪਾਰ 'ਚ ਹੈਗਾ, ਉੱਥੇ ਜਿਹੜਾ ਆਮ ਵਿਅਕਤੀ ਹੈ ਉਹ ਉਹਦੇ ਵਿੱਚ ਐਨ ਮਸਲਿਆ ਜਾਂਦਾ ਹੈਗਾ। ਜੇ ਆਪਾਂ ਦੇਖੀਏ ਫਿਰੋਜ਼ਪੁਰ ਦੇ ਵਿੱਚ ਜਦ ਗੋਲਾਬਾਜੀ ਹੋਈ ਹੈ, ਇੱਥੇ ਤੁਸੀਂ ਦੇਖੋ ਕਿੰਨਾ ਨੁਕਸਾਨ ਹੋਇਆ। ਬੰਦੇ ਦੇ ਸਾਰੇ ਕੱਪੜੇ ਸੜ ਗਏ ਹੈ, ਗੱਡੀ ਸੜ ਗਈ ਹੈ, ਉਹ ਹਸਪਤਾਲ 'ਚ ਦਾਖਲ ਹੋਇਆ ਹੈਗਾ। ਹੁਣ ਐਕਸ ਗ੍ਰੇਸ਼ੀਆ, ਮਤਲਬ ਮਰਜ਼ੀ ਦੇ ਮੁਤਾਬਕ ਜਿਹੜੀ ਕੰਪਨਸੇਸ਼ਨ ਮਿਲਦੀ ਹੈਗੀ ਹੈ, ਉਹ ਸਰਕਾਰਾਂ ਦੀ ਮਰਜ਼ੀ ਆ, ਹੋਵੇ ਨਾ ਹੋਵੇ। ਪਰ ਕਿਉਂਕਿ ਪੰਜਾਬ ਨੂੰ ਵਾਰ-ਵਾਰ ਅਸੀਂ ਦੇਖਿਆ ਕਿ ਇਸ ਸ਼ਿਕੰਜੇ 'ਚ ਫਸਦੇ ਹੋਏ, ਅਸੀਂ ਇੱਕ Punjab War Losses Compensation and Rehabilitation Bill ਦੋ ਹਜ਼ਾਰ ਪੱਚੀ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰਨਾ ਚਾਹੁੰਦੇ ਹਾਂ। ਅਸੀਂ ਕੋਈ ਐਮਪੀ ਸਾਡੇ ਪਾਰਟੀ ਦਾ ਇਸ ਮੌਕੇ ਤੇ ਹੈ ਨਹੀਂ, ਸੋ ਪੰਜਾਬ ਦੇ ਐਮਪੀਆਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਹ ਜਿਹੜਾ ਕਿਸੇ ਵਿਅਕਤੀ ਦਾ ਨੁਕਸਾਨ ਹੁੰਦਾ ਹੈ, ਉਹਦੇ ਵਾਸਤੇ ਮੈਕੈਨਿਜ਼ਮ ਸੈੱਟ ਕਰਦਾ ਹੈਗਾ ਕਿ ਕਿਵੇਂ ਤੁਸੀਂ ਉਹਦੇ ਵਾਸਤੇ ਮੁਆਵਜ਼ਾ ਸਰਕਾਰ ਮਜਬੂਰ ਹੋਊਗੀ। ਇਹਦੇ ਵਿੱਚ ਜਿਹੜਾ ਇਹ ਹੈਗਾ, ਇਹ ਪ੍ਰੀਐਮਬਲ ਦੇ ਮੁਤਾਬਕ ਜਿਹੜੇ ਆਰਟੀਕਲ ਇਕੱਈ ਹੈ, right to life and personal liberty, Article ਤਿੰਨ ਸੌ ਏ ਜਿਹੜਾ ਪ੍ਰਾਪਰਟੀ ਦੇ ਪੱਖ 'ਚ ਆਰਬਿਟਰੀ ਡੈਪਰੀਵੇਸ਼ਨ ਦੇ ਬਰਖਲਾਫ ਇਹ ਗੱਲ ਕਰਦਾ ਹੈ। ਔਰ ਜਿਹੜੀ ਸਟੇਟ ਦੀ ਡਿਊਟੀ ਹੈ ਕਿ ਜਸਟਿਸ ਤੇ ਹਿਊਮੇਨ ਟ੍ਰੀਟਮੈਂਟ ਸਾਰਿਆਂ ਦੀ ਹੋਏ ਜਿਹੜੇ affected by armed conflict or cross border aggression ਹੈ ਉਸ ਦੇ ਤਹਿਤ। ਔਰ ਅਸੀਂ ਇੱਥੇ ਇੱਕ ਇਤਿਹਾਸਿਕ ਮਿਲਟਰੀ ਦਾ ਸਕੰਜੇ ਦੇ ਵਿੱਚ ਫਸੇ ਹੋਏ ਦੇ ਇਹ ਇਹ ਸਾਰੀਆਂ ਗੱਲਾਂ ਕਰਕੇ ਅਸੀਂ ਜਿਹੜਾ ਰਾਈਟ ਟੂ ਕੰਪਨਸੇਸ਼ਨ ਹੈਗਾ, ਉਹ ਅਸੀਂ ਕਿਹਾ ਕਿ ਲਾਸ ਆਫ ਲਾਈਫ ਮਿਨੀਮਮ ਪੱਚੀ ਲੱਖ to the next of kin of each deceased ਹੋਣਾ ਚਾਹੀਦਾ ਹੈ। ਪਰਮਨੈਂਟ ਡਿਸੇਬਿਲਿਟੀ ਅਪ ਟੂ ਵੀਹ ਲੱਖ ਰੁਪਏ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਜੇ ਲਾਸ ਆਫ ਪ੍ਰਾਪਰਟੀ ਹੋਏ, based on official valuation of prevailing market rate, ਉਹ ਜ਼ਮੀਨ ਜਾਇਦਾਦ ਉਹਨਾਂ ਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਜੇ ਡਿਸਪਲੇਸਮੈਂਟ ਹੋ ਜੇ, ਮਤਲਬ ਕਿ ਤੁਹਾਨੂੰ ਬਾਰਡਰ ਤੋਂ ਹਟਾਤਾ, ਤੁਹਾਡੇ ਘਰਾਂ ਚੋਂ ਕੱਢਤਾ, ਉਹਦੇ ਵਿੱਚ monthly allowance for rent, ration ਤੇ essential need for a minimum of ਬਾਰਾਂ ਮਹੀਨੇ, ਕਿਉਂਕਿ ਇੱਕ ਵਾਰੀ ਕੋਈ ਬੰਦਾ ਘਰੋਂ ਚਲੇ ਜਾਂਦਾ ਹੈ, ਮੁੜ ਵਸੀਕ ਉਹਨੂੰ ਹੋਣਾ ਮੁਸ਼ਕਿਲ ਹੁੰਦਾ ਹੈ। ਰੀਹੈਬਿਲਿਟੇਸ਼ਨ ਮੈਜ਼ਰਸ ਹੋਣੇ ਚਾਹੀਦੇ ਹੈ, ਜਿਹਦੇ ਵਿੱਚ establish temporary and permanent relief camps and housing schemes for displaced persons, provide employment guarantee or financial aid to affected households, offer education continuity schemes for displaced children, provide psychological support ਜਿਹੜਾ ਟਰਾਮਾ ਉਹ ਫੇਸ ਕਰਦੇ ਆ। ਇਹਦੇ ਵਾਸਤੇ ਇੱਕ ਸਟੈਚੂਟਰੀ ਬਾਡੀ ਖੜੀ ਹੋਣੀ ਚਾਹੀਦੀ ਹੈ ਸੈਂਟਰਲ ਗਵਰਨਮੈਂਟ, ਜਿਹਦੇ ਵਿੱਚ Home Affairs, Defence, Rural Development, National Human Rights ਦੇ ਵਿਅਕਤੀ, ਗਵਰਨਮੈਂਟ ਪੰਜਾਬ ਤੇ ਸਿਵਲ ਸੁਸਾਇਟੀ ਦੇ ਬੰਦੇ ਉਸ ਦੇ ਵਿੱਚ ਹੋਣੇ ਚਾਹੀਦੇ ਆ। ਡਿਸਟ੍ਰਿਕਟ 'ਚ ਵਾਰ ਰਿਲੀਫ ਕਮੇਟੀ ਹੋਣੀ ਚਾਹੀਦੀ ਹੈ ਤੇ ਕਲੇਮ ਦਾ ਪ੍ਰੋਸੀਜਰ ਸੈਟ ਆਊਟ ਹੋਣਾ ਚਾਹੀਦਾ ਹੈ, ਕਿੱਥੇ ਆਪਾਂ ਨੇ ਫਾਈਲਿੰਗ ਕਰਨੀ ਹੈ। ਜੋ ਵੀ ਅਫੈਕਟਡ ਪਰਸਨ ਹੈ, or the legal representative may submit a claim within twelve months of the incident. Burden of proof shall rest with the state to rebut bona fide claims where conflict is evident. ਜਿਵੇਂ ਹੁਣ ਜੰਗ ਹੋਈ ਹੈ, ਸਟੇਟ ਕਹਿ ਸਕਦਾ ਹੈ ਕਿ ਕੋਈ ਜੰਗ ਨਹੀਂ ਹੋਈ, ਪਰ ਉਹਨੂੰ ਕਰਨਾ ਪੈਣਾ, ਜਿਹੜਾ ਅਫੈਕਟਡ ਆ ਉਹਨੂੰ ਨਹੀਂ ਕਲੇਮ ਕਰਨਾ ਪੈਣਾ ਕਿ ਜੰਗ ਹੋਈ ਹੈ ਕਿ ਨਹੀਂ। Appeals State Relief Appellate Tribunal ਉਹਦੇ ਲਈ ਸੈਟਅਪ ਹੋਣਾ ਚਾਹੀਦਾ ਹੈ। ਇਹਦੇ ਲਈ ਬਜਟ ਐਲੋਕੇਸ਼ਨ ਹੋਣੀ ਚਾਹੀਦੀ ਹੈ। ਸੈਂਟਰਲ ਗਵਰਨਮੈਂਟ ਵੀਹ ਹਜ਼ਾਰ ਕਰੋੜ ਦਾ ਇਹਦਾ ਬਜਟ ਸੈੱਟ ਰੱਖੇ। ਇਹ ਨਾਨ ਲੈਪਸੇਬਲ ਹੋਊਗਾ ਤੇ ਕੰਪਟਰੋਲਰ ਤੇ ਆਡੀਟਰ ਜਨਰਲ ਇਹਦੀ ਆਡਿਟ ਕਰ ਸਕਦਾ ਹੈਗਾ। Bar of civil and criminal liability ਜਿਹੜੇ ਇਸ ਤੇ ਕੰਮ ਕਰਦੇ ਉਹਦੇ ਤੇ ਇਹ ਨਹੀਂ ਹੋਣਾ ਚਾਹੀਦੀ ਹੈ ਸਿਵਲ ਤੇ ਕ੍ਰਿਮੀਨਲ ਲਾਇਬਿਲਿਟੀ, ਤੇ ਸੈਂਟਰਲ ਗਵਰਨਮੈਂਟ ਸਮੇਂ-ਸਮੇਂ ਤੇ ਇਹਦੇ ਨੂੰ ਤਬਦੀਲ ਕਰ ਸਕਦੀ ਹੈਗੀ ਹੈ। ਜਿਹੜੇ ਕੋਈ ਵੀ ਕਿਸੇ ਦੇ ਹਿਊਮਨ ਰਾਈਟਸ ਹੈ, ਉਹ ਇਸ ਲਾਅ ਕਰਕੇ ਇਫੈਕਟ ਨਹੀਂ ਹੋਣੇ ਚਾਹੀਦੇ। ਸੋ ਇਹ ਅਸੀਂ ਇੱਕ ਲੋਕ ਸਭਾ ਵਾਸਤੇ ਬਿੱਲ ਤਿਆਰ ਕੀਤਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਭਾਵੇਂ ਅੰਮ੍ਰਿਤਸਰ ਸਾਹਿਬ ਜਿੱਤਿਆ ਨਹੀਂ ਹੈ ਸੀਟ, ਅਸੀਂ ਮੌਜੂਦਾ ਐਮਪੀ ਔਜਲਾ ਸਾਹਿਬ ਨੂੰ ਵੀ ਇਹ ਦੇ ਕੇ ਆਵਾਂਗੇ ਤੇ ਅਸੀਂ ਹਰੇਕ ਪੰਜਾਬ ਦੇ ਐਮਪੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਬਿੱਲ ਲੋਕ ਸਭਾ 'ਚ ਸਾਰਿਆਂ ਦੀ ਸਹਿਮਤੀ ਨਾਲ ਮੂਵ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਬਾਰਡਰ ਤੇ ਵੱਸਦੇ ਹੋਏ ਵਸਨੀਕਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਹੈ। ਇਹ ਬਹੁਤ ਅਸੈਂਸ਼ੀਅਲ ਹੈ, ਅਸੀਂ ਜਿਵੇਂ ਹੁਣ ਦੇਖਿਆ ਹੈਗਾ। ਇਸ ਦੇ ਨਾਲ ਅੱਜ ਸਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਹੈ ਤੇ ਅਸੀਂ ਪ੍ਰੋਸੈਸ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਜੇ ਟਰੰਪ ਨੂੰ ਇਸ ਸਾਲ ਦਾ ਨੋਬੈਲ ਪੀਸ ਲੌਰੀਏਟ ਡਿਕਲੇਅਰ ਕਰਨ ਦੀ ਅਸੀਂ ਇੱਥੋਂ ਮੂਵਮੈਂਟ ਤੋਰ ਰਹੇ ਹਾਂ। ਇਹ ਜਿਹੜਾ ਇੱਕ ਤੋਂ ਬਾਅਦ ਦੂਜਾ ਵਧਾ ਕੇ ਜਵਾਬਦੇਹੀ ਹੋ ਰਹੇ ਸੀਗੇ ਬੰਬਾਂ ਨਾਲ ਇੰਡੀਆ ਤੇ ਪਾਕਿਸਤਾਨ, ਉਹ ਵੀ ਉਸ ਸਥਾਨ ਦੇ ਉੱਤੇ ਜਿੱਥੇ ਨਿਊਕਲੀਅਰ ਪਰਮਾਣੂ ਸ਼ਸਤਰ ਦਾ ਜੰਗ ਦਾ ਮਾਹੌਲ ਹੈ, ਇਹ ਜਵਾਬ ਬਿਲਕੁਲ ਬੰਬਾਂ ਨਾਲ ਇੱਕ ਦੂਜੇ ਨੂੰ ਦੇ ਰਹੇ ਸੀ। ਇਹਦੇ ਵਿੱਚ ਜਿਹੜਾ ਡੋਨਲਡ ਜੇ ਟਰੰਪ ਨੇ ਇੰਟਰਵੈਂਸ਼ਨ ਕੀਤੀ ਹੈ, ਡੀ-ਐਸਕੇਲੇਸ਼ਨ ਕੀਤੀ ਹੈ, ਅਸੀਂ ਸਮਝਦੇ ਹਾਂ ਇਹਨਾਂ ਨੇ ਪੰਜਾਬ ਬਚਾਤਾ ਹੈਗਾ ਦੋਨੇ ਪਾਸੇ ਦਾ, ਸਾਡੇ ਧਾਰਮਿਕ ਸਥਾਨ ਬਚਾਤੇ ਹੈਗੇ ਆ, ਮਨੁੱਖਤਾ ਨੂੰ ਬਚਾਤਾ ਹੈਗਾ। ਜਿਹੜੇ ਉਰੇ ਪ੍ਰੋਫੈਸਰ ਐਲਨ ਰੋਬੌਕ, ਡਾਕਟਰ ਲੂਕ ਓਮਾਨ, ਪ੍ਰੋਫੈਸਰ ਚਾਰਲਸ ਬਾਰਡੀਨ ਨੇ ਨਿਊਕਲੀਅਰ ਜੰਗ ਇੰਡੀਆ ਤੇ ਪਾਕਿਸਤਾਨ ਦੀ ਮਾਡਲਿੰਗ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਹੈ ਕਿ ਪੂਰੇ ਵਿਸ਼ਵ ਦੇ ਵਿੱਚ starvation over a billion people ਹੋ ਜੂਗੀ, ਕਿਉਂਕਿ ਧੁੰਦਲਾ ਹਵਾਈ ਜਿਹੜਾ ਧੁੰਦ ਹੋਊਗੀ ਉਸ 'ਚ ਐਸ਼ਿਸ ਤੇ ਸਮੋਕ ਹੋਣਗੇ, ਉਹਦੇ ਨਾਲ ਸੂਰਜ ਦੀ ਘਾਟ ਪੈ ਜਾਊਗੀ, ਫਸਲਾਂ ਖਤਮ ਹੋ ਜਾਣਗੀਆਂ। ਅਸੀਂ ਸਮਝਦੇ ਹਾਂ ਕਿ ਟਰੰਪ ਸਾਹਿਬ ਨੇ ਇਸ ਚੀਜ਼ ਨੂੰ ਸਿਆਣਦੇ ਹੋਏ ਕਿ ਇਹ ਪੂਰੇ ਵਿਸ਼ਵ ਦੇ ਵਿੱਚ ਬਹੁਤ ਵੱਡਾ ਇੱਕ ਕਾਂਡ ਹੋਣ ਲੱਗਿਆ ਸੀ, ਉਹਨਾਂ ਨੇ ਇਹਦੇ ਵਿੱਚ ਇੰਟਰਵੈਂਸ਼ਨ ਕੀਤੀ ਹੈ। ਉਹ ਨੋਬੈਲ ਪੀਸ ਪ੍ਰਾਈਜ਼ ਦੇ ਅਸੀਂ ਸਮਝਦੇ ਹਾਂ ਕਿ ਹੱਕਦਾਰ ਹੈਗੇ ਆ। ਸੋ ਅਸੀਂ ਇਹ ਮੂਵ ਇੱਥੋਂ ਕਰਨੀ ਹੈ। ਅਸੀਂ ਧੰਨਵਾਦੀ ਹਾਂ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਇੱਥੇ ਬਸੀ।